28 ਸਾਲ ਦਾ ਨੌਜਵਾਨ ਗੱਭਰੂ, ਜਿਸਨੇ ਕਦੇ ਸੋਚਿਆ ਨਹੀਂ ਸੀ ਕਿ ਮੇਰੇ ਨਾਲ ਇਹ ਭਾਣਾ ਵੀ ਵਾਪਰ ਜਾਊਗਾ। ਟਰੱਕ ਚਲਾਉਂਦਾ, ਅਮਰੀਕਾ ਦੇ ਵਿੱਚ ਰਹਿੰਦਾ ਤੇ ਉਸ ਦੇ ਨਾਲ ਇੱਕ ਦਿਨ ਅਜਿਹਾ ਭਾਣਾ ਵਾਪਰ ਜਾਂਦਾ, ਉਹਨੇ ਕਦੇ ਜ਼ਿੰਦਗੀ ਦੇ ਵਿੱਚ ਵੀ ਸੋਚਿਆ ਨਹੀਂ ਸੀ। ਪੈਸਾ ਕਮਾਉਣ ਬਾਹਰ ਜਾਂਦਾ, ਉਹ ਸੜਕ ਕ੍ਰਾਸ ਕਰਦਾ, ਰੋਂਗ ਸਾਈਡ ਉਹ ਸੜਕ ਕ੍ਰਾਸ ਕਰ ਲੈਂਦਾ ਤੇ ਬਾਈ ਜੀ ਨਾਲ ਦੀ ਨਾਲ ਗੱਡੀਆਂ ਆ ਜਾਂਦੀਆਂ ਨੇ। ਉਸ ਨੂੰ ਇਹ ਲੱਗਦਾ ਗੱਡੀਆਂ ਬਹੁਤ ਦੂਰ ਨੇ ਤੇ ਮੈਂ ਕੱਟ ਮਾਰ ਦਿਆਂਗਾ, ਪਰ ਇਦਾਂ ਨਹੀਂ ਹੁੰਦਾ ਤੇ ਉਸ ਨੌਜਵਾਨ ਦੇ ਟਰੱਕ ਦੇ ਵਿੱਚ ਆ ਕੇ ਲਗਾਤਾਰ 3, 4, 5, 6, 7, 8 ਗੱਡੀਆਂ ਟਕਰਾਉਂਦੀਆਂ ਨੇ। ਜਦੋਂ ਗੱਡੀਆਂ ਟਕਰਾਉਂਦੀਆਂ ਨੇ, ਦੇਖ ਕੇ ਉਹ ਵੀ ਹੈਰਾਨ ਹੋ ਜਾਂਦਾ, ਪਰੇਸ਼ਾਨ ਹੋ ਜਾਂਦਾ ਕਿ ਹੁਣ ਮੇਰਾ ਬਣੇਗਾ ਕੀ, ਹੁਣ ਖਤਮ ਹੋ ਜਾਵੇਗਾ ਮੇਰਾ ਜੀਵਨ। ਕਿਉਂਕਿ ਬਾਈ ਜੀ ਉੱਥੇ ਰੂਲ ਕੁਝ ਹੋਰ ਨੇ, ਆਪਣੇ ਇੰਡੀਆ ਵਾਲਾ ਕੰਮ ਤਾਂ ਹੈ ਨਹੀਂ। ਤੁਹਾਨੂੰ ਇੱਕ ਗੱਲ ਹੋਰ ਦੱਸ ਦਈਏ ਬਾਈ ਜੀ, ਉੱਥੇ ਜਦੋਂ ਗੱਡੀਆਂ ਟਕਰਾਈਆਂ, ਤਿੰਨ ਅੰਗਰੇਜ਼ ਦੁਨੀਆ ਨੂੰ ਛੱਡ ਜਾਂਦੇ ਨੇ, ਤਿੰਨ ਅੰਗਰੇਜ਼ਾਂ ਦੀ ਮੌਤ ਹੋ ਜਾਂਦੀ ਆ। ਤੇ ਉਸ ਤੋਂ ਬਾਅਦ ਇਹ ਟਰੱਕ ਡਰਾਈਵਰ, ਤੁਸੀਂ ਵੀਡੀਓ ਦੇ ਵਿੱਚ ਦੇਖ ਵੀ ਸਕਦੇ ਹੋ, ਬੜੇ ਆਰਾਮ ਦੇ ਨਾਲ ਖੜਿਆ ਤੇ ਸੋਚ ਰਿਹਾ ਸੀ ਕਿ ਹੋ ਕੀ ਗਿਆ। ਇਹਨੇ ਸਵੇਰੇ ਸੋਚਿਆ ਵੀ ਨਹੀਂ ਹੋਵੇਗਾ ਅੱਜ ਮੇਰਾ ਦਿਨ ਇਦਾਂ ਦਾ ਚੜੂਗਾ। ਪ੍ਰਸ਼ਾਸਨ ਆ ਜਾਂਦਾ, ਉਸ ਨੂੰ ਅਰੈਸਟ ਕਰ ਲੈਂਦੇ ਆ। ਤੇ ਹੁਣ ਬਾਈ ਜੀ ਉਸ 28 ਸਾਲ ਦੇ ਹਰਜਿੰਦਰ ਨੂੰ ਸਜ਼ਾ ਸੁਣਾ ਦਿੱਤੀ ਗਈ ਆ। ਕਹਿੰਦੇ ਕਿ 45 ਸਾਲ ਦੀ ਸਜ਼ਾ ਇਸ ਮੁੰਡੇ ਨੂੰ ਦਿੱਤੀ ਗਈ ਆ। ਇਸ ਮੁੰਡੇ ਦੀ ਇੱਕੋ ਅਪੀਲ ਸੀ ਉਹਨਾਂ ਨੂੰ ਕਿ ਮੈਨੂੰ ਮੇਰੇ ਦੇਸ਼ ਨਾ ਭੇਜਿਆ ਜਾਵੇ, ਮੈਨੂੰ ਇੱਥੇ ਹੀ ਰੱਖਿਆ ਜਾਵੇ। ਬਾਈ ਜੀ ਘਰ ਬਰਬਾਦ ਹੋ ਗਏ ਨੇ ਚਾਰ, ਤਿੰਨ ਜੋ ਤਿੰਨ ਇਸ ਦੁਨੀਆ ਨੂੰ ਛੱਡ ਕੇ ਚਲੇ ਗਏ। ਅੰਗਰੇਜ਼ ਦਾ ਪਰਿਵਾਰ ਵੀ ਬਿਲਕ ਰਿਹਾ, ਉਹਨਾਂ ਦੇ ਘਰ ਵੀ ਬਰਬਾਦ ਹੋ ਗਏ। ਚੌਥਾ ਪਰਿਵਾਰ ਬਾਈ ਜੀ ਹਰਜਿੰਦਰ ਦਾ, ਜੋ ਹੁਣ ਪੰਜਾਬ ਦੇ ਵਿੱਚ ਰਹਿ ਰਿਹਾ ਤੇ ਉਹ ਰੋ ਰਿਹਾ, ਕੁਰਲਾ ਰਿਹਾ। ਬਾਈ ਜੀ ਤੁਹਾਨੂੰ ਦੱਸ ਦਈਏ ਉੱਥੇ ਰੂਲ ਬੜੇ ਸਖਤ ਨੇ। ਹੁਣ ਡੋਨਾਲਡ ਟਰੰਪ ਨੇ ਵੀ ਵੱਡਾ ਆਦੇਸ਼ ਦੇ ਦਿੱਤਾ ਕਿ ਜਿਸ ਨੂੰ ਅੰਗਰੇਜ਼ੀ ਨਹੀਂ ਆਉਂਦੀ ਉਸ ਦਾ ਡਰਾਈਵਿੰਗ ਲਾਇਸੈਂਸ ਕੈਂਸਲ ਕੀਤਾ ਜਾਵੇ ਤੇ ਉਸ ਦਾ ਅਮਰੀਕਾ ਦੇ ਵਿੱਚ ਐਂਟਰ ਹੋਣਾ ਵੀ ਬਾਈ ਜੀ ਰੋਕ ਲਾ ਦਿੱਤਾ ਕਿ ਉੱਥੇ ਐਂਟਰੀ ਨਹੀਂ ਹੋਣੀ ਜਿਹਨੇ ਡਰਾਈਵਿੰਗ ਕਰਨੀ ਆ। ਤੁਹਾਨੂੰ ਦੱਸ ਦਈਏ ਬਾਈ ਜੀ, ਜਦੋਂ ਪ੍ਰਸ਼ਾਸਨ ਨੇ ਉਸ ਤੋਂ ਸਵਾਲ ਪੁੱਛੇ ਇੰਗਲਿਸ਼ ਦੇ ਵਿੱਚ, ਉਹਦੇ ਦੋ ਸਵਾਲ ਸਹੀ ਸੀ, ਬਾਕੀ ਬਾਈ ਜੀ 10 ਸਵਾਲ ਬਿਲਕੁਲ ਗਲਤ ਨਿਕਲੇ, ਕਿਉਂਕਿ ਉਸ ਨੂੰ ਅੰਗਰੇਜ਼ੀ ਨਹੀਂ ਆਉਂਦੀ। ਤਾਂ ਦੂਜੀ ਗੱਲ ਬਾਈ ਜੀ, ਜਦੋਂ ਉਸ ਨੂੰ ਡਰਾਈਵਿੰਗ ਬਾਰੇ ਉਸਦਾ ਟੈਸਟ ਲਿਆ ਗਿਆ, ਉਸ ਦੇ ਵਿੱਚੋਂ ਵੀ ਉਹ ਬਿਲਕੁਲ ਫੇਲ ਨਿਕਲਿਆ। ਇੱਕ ਹੋਰ ਗੱਲ ਦੱਸ ਦਈਏ ਬਾਈ ਜੀ, ਜਦੋਂ ਇਹ ਅਮਰੀਕਾ ਦੇ ਵਿੱਚ ਐਂਟਰੀ ਕੀਤੀ ਸੀ ਇਸਨੇ, ਇਹ ਬਾਈ ਜੀ ਲੀਗਲ ਤੌਰ ਤੇ ਨਹੀਂ, ਅਨਲੀਗਲ ਤੌਰ ਤੇ ਉੱਥੇ ਐਂਟਰੀ ਕੀਤੀ ਸੀ। ਮੈਕਸੀਕੋ ਦਾ ਬਾਰਡਰ ਟੱਪ ਕੇ ਇਹ ਅਮਰੀਕਾ ਦੇ ਵਿੱਚ ਐਂਟਰ ਹੋਇਆ ਸੀ। ਹੁਣ ਹਰਜਿੰਦਰ ਦੀਆਂ ਬਹੁਤ ਸਾਰੀਆਂ ਗੱਲਾਂ ਸਾਹਮਣੇ ਆ ਰਹੀਆਂ ਨੇ, ਲਗਾਤਾਰ ਉਸ ਤੋਂ ਸਵਾਲ ਕੀਤੇ ਜਾ ਰਹੇ ਨੇ ਇੰਗਲਿਸ਼ ਦੇ ਵਿੱਚ, ਪਰ ਉਸ ਨੂੰ ਜਵਾਬ ਨਹੀਂ ਦੇਣੇ ਆ ਰਹੇ ਇੰਗਲਿਸ਼ ਦੇ ਵਿੱਚ। ਤੇ ਡੋਨਾਲਡ ਟਰੰਪ ਨੇ ਵੀ ਸਖਤਾਈ ਕਰ ਦਿੱਤੀ ਹੈ ਕਿ ਜਿਸ ਵੀ ਡਰਾਈਵਰ ਨੂੰ ਇੰਗਲਿਸ਼ ਨਹੀਂ ਆਉਂਦੀ, ਜਿਸ ਵੀ ਡਰਾਈਵਰ ਨੂੰ ਡਰਾਈਵਿੰਗ ਨਹੀਂ ਆਉਂਦੀ, ਜੋ ਵੀ ਡਰਾਈਵਿੰਗ ਟੈਸਟ ਦੇ ਵਿੱਚੋਂ ਫੇਲ ਹੁੰਦਾ, ਉਹਦਾ ਲਾਇਸੈਂਸ ਰੱਦ ਕਰ ਦਿੱਤਾ ਜਾਵੇ ਤੇ ਅਮਰੀਕਾ ਦੇ ਵਿੱਚ ਉਹਨਾਂ ਦੀ ਐਂਟਰੀ ਨਹੀਂ ਹੋਣ ਦਿੱਤੀ ਜਾਵੇਗੀ ਜਿਨ੍ਹਾਂ ਨੂੰ ਇੰਗਲਿਸ਼ ਨਹੀਂ ਆਉਂਦੀ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਜਿੰਨਾ ਹੋ ਸਕੇ ਬਾਈ ਜੀ, ਤੇ ਡਰਾਈਵਰੋ ਆਪਣਿਆਂ ਦਾ ਸਾਥ ਦਿਓ। ਕਿਸੇ ਨੇ ਵੀ ਡਰਾਈਵਰ ਦੇ ਹੱਕ ਦੇ ਵਿੱਚ ਪੋਸਟ ਨਹੀਂ ਪਾਈ, ਇੰਨਾ ਹਾਈਲਾਈਟ ਹੋ ਗਿਆ ਕਿ ਉਸ ਨੂੰ ਅੱਜ 40 ਤੋਂ ਜ਼ਿਆਦਾ ਸਾਲ ਦੀ ਸਜ਼ਾ ਸੁਣਾ ਦਿੱਤੀ ਗਈ ਆ। ਆਪਣਿਆਂ ਦਾ ਸਾਥ ਦੇਣਾ ਸਿੱਖੋ। ਜੇਕਰ ਉਸ ਤੋਂ ਗਲਤੀ ਹੋ ਗਈ ਸੀ, ਉਸ ਨੂੰ ਨਹੀਂ ਪਤਾ ਸੀ ਇਦਾਂ ਹੋਵੇਗਾ, ਜੇਕਰ ਉਸ ਤੋਂ ਗਲਤੀ ਹੋ ਗਈ ਸੀ ਤਾਂ ਸਾਨੂੰ ਚਾਹੀਦਾ ਉਸ ਦਾ ਸਾਥ ਦੇਣਾ, ਕਿਉਂਕਿ ਪੰਜਾਬੀਓ ਆਪਣਿਆਂ ਦਾ ਸਾਥ ਦੇਣਾ ਸਿੱਖ ਲਓ। ਜੇ ਨਾ ਸਿੱਖੇ, ਆਉਣ ਵਾਲੇ ਸਮੇਂ ਦੇ ਵਿੱਚ ਬਹੁਤ ਵੱਡਾ ਘਾਟਾ ਹੋਵੇਗਾ। ਗਲਤੀ ਇਨਸਾਨ ਤੋਂ ਹੁੰਦੀ ਆ, ਇਨਸਾਨ ਗਲਤੀਆਂ ਦਾ ਪੁਤਲਾ। ਸਾਨੂੰ ਚਾਹੀਦਾ ਸੀ ਉਸਦੇ ਹੱਕ ਦੇ ਵਿੱਚ ਪੋਸਟ ਪਾਈਏ, ਨਾ ਕਿ ਉਸਦੇ ਖਿਲਾਫ ਪੋਸਟ ਪਾਈਏ। ਡਰਾਈਵਰ ਵੀਰਾਂ ਨੂੰ ਬੇਨਤੀ ਆ ਕਿ ਉਸਦੇ ਹੱਕ ਦੇ ਵਿੱਚ ਪੋਸਟ ਪਾਓ ਤਾਂ ਕਿ ਕਿਤੇ ਨਾ ਕਿਤੇ ਉਹਦੀ ਜੋ ਸਜ਼ਾ ਘੱਟ ਹੋ ਸਕੇ। ਸਤਿ ਸ਼੍ਰੀ ਅਕਾਲ ਜੀ।